ਅਸਲਾਮ ਵਾਲੇਕੁਮ ਦੋਸਤੋ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਹਾਂ ਸਾਰੇ ਦੋਸਤ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਨਾ bhai ranjit singh dhadrian wale ਦੀ ਇੱਕ ਵੀਡੀਓ ਦੇਖਣ ਲੱਗੇ ਆ, ਜਿਹੜੀ ਨਾ ਆਮ ਮਾਸ਼ਰੇ 'ਚ ਜੋ ਕੁਝ ਚੱਲ ਰਿਹਾ ਨਾ ਉਹਦੇ ਬਾਰੇ ਵੇ। ਔਰਤ ਦੇ ਹਕੂਕ ਕੀ ਨੇ ਤੇ ਬੰਦੇ ਦੇ ਹਕੂਕ ਕੀ ਨੇ, ਕਿਆ ਇਹ ਦੋਵੇਂ ਬਰਾਬਰ ਨੇ ਜਾਂ ਦੋਵਾਂ 'ਚ ਫਰਕ ਹੈ?
ਸਹੀ ਹੋ ਗਿਆ। ਹੂੰ। ਅੱਛਾ।
ਪਹਿਲੇ ਕੀ ਕੀਤਾ ਜਾਂਦਾ ਸੀ ਤੇ ਹੁਣ ਦੇ ਦੌਰ 'ਚ ਕੀ ਕੀਤਾ ਜਾਂਦਾ, ਇਸ ਬਾਰੇ ਇਹ ਵੀਡੀਓ ਹੈ ਤੇ ਆਪਾਂ ਹੁਣ ਵੀਡੀਓ ਦੇਖਦੇ ਹਾਂ।
ਠੀਕ ਹੋ ਗਿਆ।
ਪੁਰਾਣੇ ਵੇਲਿਆਂ ਵਿੱਚ ਸਮਝਾਇਆ ਜਾਂਦਾ ਸੀ, ਬੇਟਾ, ਲੜਕੀ ਨੂੰ ਕਿਹਾ ਜਾਂਦਾ ਸੀ, ਬੇਟਾ ਇਹ ਘਰੋਂ ਤੇਰੀ ਡੋਲੀ ਜਾ ਰਹੀ ਹੈ ਸਹੁਰੇ ਘਰ 'ਚ, ਹੁਣ ਸਹੁਰੇ ਘਰ ਵਿੱਚੋਂ ਤੇਰੀ ਅਰਥੀ ਬਾਹਰ ਜਾਵੇ, ਇਹੋ ਹੀ ਤੇਰਾ ਧਰਮ ਹੈ। ਪਤੀ ਜੋ ਮਰਜ਼ੀ ਕਵੇ, ਮਾਰੇ ਕੁੱਟੇ, ਜੋ ਮਰਜ਼ੀ ਕਵੇ, ਉਹਦੇ ਹੁਕਮ 'ਚ ਚੱਲਣਾ, ਉਹਦੀ ਗੱਲ ਮੰਨਣੀ ਹੈ। ਤੈਨੂੰ ਮਾਰਦਾ ਮਾਰ ਖਾ ਲਿਆ ਕਰ, ਤੈਨੂੰ ਕੁੱਟਦਾ ਕੁੱਟ ਖਾ ਲਿਆ ਕਰ, ਤੈਨੂੰ ਝਿੜਕਦਾ ਝਿੜਕਾਂ ਖਾ ਲਿਆ ਕਰ, ਤੇਰੀ ਡੋਲੀ ਇਸ ਘਰੋਂ ਜਾਏਗੀ, ਅਗਲੇ ਘਰੋਂ ਤੇਰੀ ਅਰਥੀ ਜਾਣੀ ਚਾਹੀਦੀ ਹੈ। ਇਹ ਕਹਿੰਦੇ ਸੀ ਨਾ ਆਪਣੀਆਂ ਧੀਆਂ ਨੂੰ। ਤੁਹਾਡੇ 'ਚ ਧੀਆਂ ਵਾਲੇ ਕਿੰਨੇ ਬੈਠੇ ਆ? ਕੁੜੀਆਂ ਵਾਲੇ ਬੈਠੇ ਨਾ ਕਈ। ਤੁਸੀਂ ਦੱਸੋ, ਆਪਣੀ ਕੁੜੀ ਨੂੰ ਇਹ ਗੱਲ ਕਹੋਗੇ ਵੀ ਮਾਰੇ ਕੁੱਟੇ ਜੋ ਮਰਜ਼ੀ ਕਹੀ ਜਾਵੇ ਝੱਲ ਲੈਣਾ? ਕਹੋਗੇ? ਕਦੇ ਵੀ ਨਹੀਂ ਕਹੋਗੇ। ਤੂੰ ਕਹੇਂਗੇ ਜੇ ਤੈਨੂੰ ਹੱਥ ਲਾਣ ਸਹੀ ਮੈਨੂੰ ਦੱਸੀ। ਹੁਣ ਏਦਾਂ ਨਹੀਂ ਕਹੋਗੇ, ਤੂੰ ਮੈਨੂੰ ਦੱਸੀ, ਮੈਂ ਗੱਲ ਕਰਾਂਗਾ, ਮੇਰੇ ਦਿਲ ਦਾ ਟੁਕੜਾ ਹੈ, ਮੇਰੀ ਤੇ ਜਾਨ ਹੈ ਤੂੰ, ਮੇਰੀ ਬੱਚੀ। ਮੈਂ ਪੁੱਤਾਂ ਦੇ ਬਰਾਬਰ ਪੜ੍ਹਾਇਆ, ਉਹਨਾਂ ਸਕੂਲਾਂ 'ਚ ਹੀ ਪੜ੍ਹਾਇਆ, ਉੱਦਾਂ ਹੀ ਫੀਸਾਂ ਭਰੀਆਂ, ਉੱਦਾਂ ਹੀ ਦਾਖਲੇ ਭਰੇ। ਮੈਂ ਆਪਣੀ ਧੀ ਨੂੰ ਪੁੱਤ ਦੇ ਬਰਾਬਰ ਰੱਖਿਆ ਤੇ ਅਗਲਾ ਬਰਾਬਰ ਕਿਉਂ ਨਾ ਰੱਖੇ ਆਪਣੇ ਪੁੱਤ ਦੇ ਪੈਰ, ਪੈਰ ਦੀ ਜੁੱਤੀ ਕਿਵੇਂ ਸਮਝੇ? ਜ਼ਮਾਨਾ ਬਦਲ ਗਿਆ ਕਿ ਨਹੀਂ ਬਦਲ ਗਿਆ? ਸਭ ਕੁਝ ਚੇਂਜ ਹੋ ਗਿਆ ਕਿ ਨਹੀਂ? ਪਰ ਹੁਣ ਪੁਰਾਣੇ ਵੇਲਿਆਂ ਵਿੱਚ ਬ੍ਰੇਨ ਵਾਸ਼ ਕਰ ਦਿੱਤਾ ਜਾਂਦਾ ਸੀ, ਬਸ ਕੁੱਟ ਖਾ, ਮਾਰ ਖਾ, ਜੋ ਮਰਜ਼ੀ ਕਰ, ਤੈਨੂੰ ਉਸੇ ਘਰ 'ਚ ਹੀ ਕੱਟਣਾ ਪੈਣਾ। ਜਿੰਨੀਆਂ ਬਜ਼ੁਰਗ ਬੀਬੀਆਂ ਬੈਠੀਆਂ, ਇਹਨਾਂ ਨੇ ਘਰਾਂ ਵਾਲਿਆਂ ਤੋਂ ਕੁੱਟ ਵੀ ਖਾਧੀ ਏ। ਜਿੰਨੀਆਂ ਬਜ਼ੁਰਗ ਨੇ, ਇਹਨਾਂ ਨੇ ਮਾਰਾਂ ਵੀ ਖਾਧੀਆਂ ਨੇ, ਕੁੱਟ ਵੀ ਖਾਧੀ ਏ। ਗਾਲਾਂ ਤੇ ਨਾਰਮਲੀ ਗੱਲਾਂ ਨੇ, ਹਜਮ ਨਹੀਂ ਹੁੰਦੀ ਰੋਟੀ ਬੰਦਿਆਂ ਨੂੰ ਜਿੰਨਾ ਚਿਰ ਪੰਜ ਸੱਤ ਗਾਲਾਂ ਨਾ ਕੱਢ ਲੈਣ। ਪਰ ਅੱਜ ਕੱਢ ਕੇ ਵੇਖੋ, ਅੱਜ ਬੋਲ ਕੇ ਵੇਖੋ। ਅੱਗੇ ਤੇ ਮੈਂ ਖੁਦ ਪਿੰਡ 'ਚ ਰਿਹਾ, ਕਦੇ ਇਸ ਪਾਸਿਓਂ ਕੁੱਟ ਰਹੇ ਨੇ, ਕਦੇ ਉਧਰੋਂ ਆਵਾਜ਼ ਆਉਣੀ, ਚੀਕਾਂ ਹੀ ਵੱਜੀ ਜਾਂਦੀ ਸਾਰੇ। ਏਦਾਂ ਹੀ ਪਿੰਡਾਂ 'ਚ ਹੁੰਦਾ ਸੀ। ਅੱਜ ਉਹ ਕੁੱਟ ਕੇ ਕੱਢਤੀ, ਪਰਸੋਂ ਉਹ ਕੁੱਟ ਕੇ। ਅੱਜ ਕਿੱਥੇ ਜ਼ਮਾਨਾ, ਤੂੰ ਹੱਥ ਤੇ ਲਾ।
ਕਈ ਘਰਾਂ ਵਾਲੇ ਜਿਹੜੇ ਇੱਥੇ ਬੈਠੇ ਹੋਣਗੇ ਨਾ ਬੰਦੇ, ਜਿਹੜੇ ਘਰ ਵਾਲੇ ਨੇ, ਉਹ ਕਹਿਣਗੇ ਬੀਬੀ ਨੂੰ ਸਮਝਾਉਣਾ ਤੇ ਇਦਾਂ ਹੀ ਚਾਹੀਦਾ ਵੀ ਜੋ ਮਰਜ਼ੀ ਹੋਵੇ ਝੱਲੀ ਜਾਇਆ ਕਰ। ਜੇ ਤੇ ਘਰ ਵਾਲੀ ਵਾਲੇ ਪਾਸੇ ਸੋਚੋਗੇ ਫਿਰ ਤੇ ਐਂ ਲੱਗੂ ਵੀ ਠੀਕ ਹੈ, ਬੀਬੀ ਨੂੰ ਐਂ ਰਹਿਣਾ ਚਾਹੀਦਾ, ਮੰਨਣੀ ਚਾਹੀਦੀ ਹੈ ਘਰ ਵਾਲੇ ਦੀ। ਪਰ ਜੇ ਪਿਓ ਬਣ ਕੇ ਸੋਚੋਗੇ ਫਿਰ ਤੁਸੀਂ ਕਹਿਣਾ ਨਹੀਂ ਨਹੀਂ, ਐ ਨਾ ਕੋਈ ਕਰੇ ਮੇਰੀ ਧੀ ਨਾਲ। ਫਿਰ ਚੇਤਾ ਰੱਖ, ਤੇਰੇ ਘਰ ਵਾਲੀ ਵੀ ਕਿਸੇ ਦੀ ਧੀ ਹੈ, ਉਹ ਵੀ ਤਾਂ ਕਿਸੇ ਦੇ ਘਰੋਂ ਆਈ ਹੈ, ਉਹ ਵੀ ਤਾਂ ਧੀ ਹੈ ਕਿਸੇ ਦੀ, ਐਦਾਂ ਕਿਵੇਂ ਕੋਈ ਹੱਥ ਲਾ ਜੇ। ਸੋ ਮੈਂ ਜਿਹੜੀ ਗੱਲ ਕਹਿ ਰਿਹਾ ਵੀਰੋ ਭਰਾਵੋ, ਪੁਰਾਣੇ ਵੇਲਿਆਂ ਵਿੱਚ ਲੜਕੀਆਂ ਕੁੱਟ ਖਾਂਦੀਆਂ ਸੀ, ਧੀਆਂ ਨੂੰਹਾਂ ਬਣ ਕੇ ਜਾਂਦੀਆਂ ਸੀ, ਮਾਰ ਵੀ ਖਾਈ ਜਾਂਦੀਆਂ ਸੀ, ਸਮਝਾਇਆ ਜਾਂਦਾ ਸੀ ਇਹੋ ਹੀ ਤੇਰਾ ਧਰਮ ਹੈ। ਪਰ ਅੱਜ ਦੀ ਔਰਤ ਖੜੀ ਹੋ ਗਈ ਕਿ ਨਹੀਂ ਹੋ ਗਈ? ਅੱਜ ਉਹ ਕਹਿੰਦੀ ਐ ਕਿਵੇਂ ਧਰਮ ਹੈ, ਤੇਰਾ ਹੁਕਮ ਮੈਂ ਕਿੱਦਾਂ ਮੰਨੀ ਜਾਵਾਂ ਜਦੋਂ ਤੂੰ ਨਹੀਂ ਮੇਰੀ ਮੰਨਦਾ, ਤੂੰ ਸ਼ਰਾਬਾਂ ਪੀਵੇਂ, ਤੂੰ ਨਸ਼ੇ ਕਰੇ, ਤੂੰ ਮੇਰੇ ਹੱਥ ਤੇ ਰੁਪਈਆ ਨਾ ਲਿਆ ਕੇ ਧਰੇ ਤੇ ਮੈਂ ਤੇਰੇ ਮਗਰ ਮਗਰ ਤੁਰੀ ਫਿਰਾਂ। ਅੱਜ ਵਾਲੀ ਲੜਕੀ ਕਹਿੰਦੀ ਹੈ ਜੀ ਕਹੋ ਜੀ ਕਹਾਓ, ਇੱਜ਼ਤ ਤੇਰੀ ਕਰੂੰ ਜੇ ਮੇਰੀ ਇੱਜ਼ਤ ਕਰੇਗਾ, ਮੈਂ ਤੇਰੀ ਰਿਸਪੈਕਟ ਕਰੂੰ ਜੇ ਮੇਰੀ ਰਿਸਪੈਕਟ ਕਰੇਗਾ, ਮੈਂ ਤੇਰੀਆਂ ਭਾਵਨਾਵਾਂ ਦੀ ਕਦਰ ਕਰੂੰ, ਤੂੰ ਮੇਰੀਆਂ ਭਾਵਨਾਵਾਂ ਦੀ ਕਦਰ ਰੱਖ। ਜੇ ਤੈਨੂੰ ਪਿਓ ਨੇ ਪੁੱਤਾਂ ਜੇ ਪੁੱਤ ਸਮਝ ਕੇ ਪਾਲਿਆ ਤੇ ਮੈਨੂੰ ਮੇਰੇ ਪਿਓ ਨੇ ਪੁੱਤ ਸਮਝ ਕੇ ਪਾਲਿਆ, ਫਰਕ ਕੋਈ ਨਹੀਂ, ਮੈਂ ਵੀ ਬਰਾਬਰ ਹਾਂ। ਅੱਜ ਲੜਕੀਆਂ ਇਦਾਂ ਨੇ, ਠੀਕ ਹੈ ਨਾ? ਰੋਬ ਆਇਆ ਕਿ ਨਹੀਂ? ਹੁਣ ਇਦਾਂ ਹੀ Dharmik ਢਾਂਚਾ ਸੀ, ਸਾਡੇ Dharmik ਢਾਂਚੇ 'ਚ ਵੀ ਇਦਾਂ ਹੀ ਦੱਸਿਆ ਜਾਂਦਾ ਸੀ, ਇਹ ਜਥੇਦਾਰ ਹੁੰਦੇ ਨੇ, ਅੱਛਾ ਜੀ, ਜੋ ਕਹਿਣ ਸੱਤ ਬਚਨ ਕਹਿਣਾ ਹੁੰਦਾ, ਅੱਛਾ ਜੀ, ਇਹ ਜੋ ਸੱਤ ਜੋ ਵੀ ਕਹਿਣ ਕੱਢ ਦੇਣ ਕਿਸੇ ਨੂੰ, ਤੁਸੀਂ ਨਹੀਂ ਮੁੜ ਕੇ ਉਹਨੂੰ ਮੱਥੇ ਲਾਉਣਾ, ਸੱਤ, ਅੱਛਾ ਜੀ, ਜਿਹਨੂੰ ਮਰਜ਼ੀ ਪੰਥ ਵਿੱਚ ਸ਼ਾਮਲ ਕਰ ਲੈਣ, ਅੱਛਾ ਜੀ, ਐ ਐ ਕਰੀ ਜਾਂਦੇ ਸੀ ਅਸੀਂ ਸਾਰੇ। ਪਰ ਲੜਕੀਆਂ ਨੇ ਹਿੰਮਤ ਕੀਤੀ ਕਿ ਨਹੀਂ ਕੀਤੀ? ਜਦੋਂ ਘਰ ਵਾਲਾ ਗਲਤੀ ਕਰਦਾ ਫਿਰ ਠੋਕ ਕੇ ਕਹਿੰਦੀ ਕਿ ਨਹੀਂ? ਤੇ ਫਿਰ ਜੇ ਸਾਡੇ ਵਰਗੇ ਜਥੇਦਾਰ ਹਾਂਜੀ ਹਾਂਜੀ ਕਰੀ ਜਾਣ, ਫਿਰ ਤੇ ਅਸੀਂ ਤੇ ਉਦੋਂ ਵੀ ਗਏ ਗੁਜ਼ਰੇ ਹੋ, ਅਸੀਂ ਉਦੋਂ ਵੀ ਗਏ ਗੁਜ਼ਰੇ ਆ ਕਿਤੇ। ਜਿੱਥੇ ਗਲਤ ਹੋਏਗਾ ਉੱਥੇ ਗਲਤ ਕਹਿਣਾ ਵੀ ਪਏਗਾ। ਅਸੀਂ ਕਹਾਂਗੇ ਕਿਹੋ ਜੇ ਤੁਸੀਂ ਸਾਡੇ ਖਸਮ ਐ, ਕਿਹੋ ਜੇ ਸਾਡੇ ਤੁਸੀਂ ਵੱਡੇ ਐ, ਵੱਡਿਆਂ ਵਾਲੀ ਗੱਲਬਾਤ ਵੀ ਤੇ ਹੋਵੇ ਕੋਈ, ਵੱਡਿਆਂ ਵਾਲਾ ਕੰਮ ਵੀ ਹੋਵੇ ਕੋਈ, ਤਾਂ ਵੱਡੇ ਮੰਨੀਏ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਦਿਮਾਗ ਖੁੱਲ ਜਾਂਦਾ ਹੈ, ਬੰਦਾ ਸੋਚਣ ਲੱਗ ਜਾਂਦਾ, ਨੁਕਤੇ ਸਮਝ ਆਉਣ ਲੱਗ ਜਾਂਦੇ ਨੇ, ਆਪਣੀ ਪਰਸਨੈਲਿਟੀ ਡਿਵੈਲਪ ਕਰਦਾ ਹੈ, ਫਿਰ ਸਮਝ ਆਉਂਦੀ ਹੈ ਵੀ ਬੰਦਿਆਂ ਵਰਗਾ ਹੀ ਬੰਦਾ ਹੈ। ਪਹਿਲਾਂ ਕਿਹਾ ਜਾਂਦਾ ਸੀ ਪਤੀ ਪਰਮੇਸ਼ਰ ਹੈ, ਹੁਣ ਪਤਾ ਲੱਗ ਗਿਆ ਪਤੀ ਪਤੀ ਹੈ ਤੇ ਪਤਨੀ ਪਤਨੀ ਹੈ। ਮੈਂ ਪਤਨੀ ਹੈ, ਇਹ ਪਤੀ ਪਤੀ ਹੈ, ਬੰਦਾ ਹੀ ਹੈ, ਰੱਬ ਨਹੀਂ ਹੈ। ਇਹਦਾ ਸਾਰ ਬਚਨ ਸੱਤ ਬਚਨ ਕਹਿ ਕੇ ਮੰਨੀਏ। ਪਹਿਲਾਂ ਸਾਨੂੰ ਕਹੇ ਜਥੇਦਾਰ ਹੀ ਗੁਰੂ ਹਰਗੋਬਿੰਦ ਸਾਹਿਬ ਹੈ, ਹੁਣ ਸਾਨੂੰ ਸਮਝ ਆ ਗਈ ਬੰਦਾ ਹੀ ਹੈ, ਇਹ ਵੀ ਤਨਖਾਹ ਲੈਂਦਾ। ਆ ਗਈ ਕਿ ਨਹੀਂ ਸਮਝ? ਹੁਣ ਸਮਝ ਆ ਗਈ ਵੀ ਇਹ ਰੱਬ ਨਹੀਂ ਹੈ, ਇਹ ਕੋਈ ਛੇਵਾਂ ਪਾਤਸ਼ਾਹ ਨਹੀਂ, ਇਹ ਬੰਦਾ ਹੀ ਹੈ। ਇਹ ਡਰਨਾ ਕਿਉਂ ਹੈ ਬਈ, ਬੰਦਿਆਂ ਵਰਗਾ ਬੰਦਾ ਹੈ। ਸਮਝ ਆ ਗਈ। ਤੇ ਇਹ ਪਤਾ ਕਦੋਂ ਸਮਝ ਆਉਂਦੀ ਹੈ? ਜਦੋਂ ਤੁਸੀਂ ਆਪਣੀਆਂ ਧੀਆਂ ਦੀ ਪਰਸਨੈਲਿਟੀ ਡਿਵੈਲਪ ਕਰਤੀ। ਲੜਕੀ ਨੂੰ ਜਾਨਵਰ ਵਾਂਗੂ ਕੈਦ ਕਰਕੇ ਰੱਖਦੇ, ਡੈਡ ਕਰਕੇ ਰੱਖਦੇ, ਬਾਈਆਂ ਸਾਲਾਂ ਦੀ ਨੂੰ ਜਦੋਂ ਵਿਆਹੁੰਦੇ ਉਹਨੂੰ ਕਹਿ ਦਿੰਦੇ ਇਹ ਪਤੀ ਪਰਮੇਸ਼ਰ ਹੈ, ਉਹਨੇ ਕਹਿਣਾ ਪਿਤਾ ਜੀ ਸੱਤ ਬਚਨ। ਪਰ ਅੱਜ ਦੀ ਲੜਕੀ ਨੂੰ ਤੁਸੀਂ ਸਕੂਲ ਭੇਜਿਆ, ਅੱਜ ਦੀ ਲੜਕੀ ਨੂੰ ਤੁਸੀਂ ਕਾਲਜ ਭੇਜਿਆ, ਅੱਜ ਦੀ ਲੜਕੀ ਨੂੰ ਤੁਸੀਂ ਯੂਨੀਵਰਸਿਟੀ ਭੇਜਿਆ, ਅੱਜ ਦੀ ਲੜਕੀ ਨੇ ਦੁਨੀਆ ਵੇਖੀ ਹੈ, ਕੈਨੇਡਾ ਪੜ੍ਹਨ ਭੇਜਿਆ, ਤੇ ਅੱਜ ਦੀ ਲੜਕੀ ਕਹਿੰਦੀ ਹੈ ਇਹ ਬੰਦਾ ਹੀ ਹੈ, ਬਾਪੂ ਤੂੰ ਪਤੀ ਪਰਮੇਸ਼ਰ ਨਾ ਕਹਿ, ਬੰਦਾ ਹੀ ਹੈ। ਸਿੱਧੀ ਸਮਝ ਆਉਂਦੀ ਹੈ, ਕਲੀਅਰ ਸਮਝ ਆਉਂਦੀ ਹੈ। ਇਸੇ ਤਰ੍ਹਾਂ ਅੱਜ ਅਸੀਂ ਵੀ ਡਿਵੈਲਪ ਹੋ ਗਏ, ਸਾਡਾ ਵੀ ਦਿਮਾਗ ਕੰਮ ਕਰਦਾ ਹੈ, ਸਾਨੂੰ ਵੀ ਪਤਾ ਲੱਗ ਗਿਆ ਕਿ ਬੰਦੇ ਹੀ ਨੇ ਭਾਈ, ਇੱਕ ਇਨਸਾਨ ਨੇ ਸਾਰਾ ਕੁਝ। ਜਦੋਂ ਨਾ ਵੇਖੋ ਵੀਰੋ, ਆਪਾਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਸੁਣਿਓ ਜਰਾ, ਆਪਾਂ ਬਹੁਤ ਛੋਟੇ ਛੋਟੇ ਸੀ ਜਦੋਂ ਜਦੋਂ ਤੁਸੀਂ ਅਸੀਂ ਸਾਰੇ ਪੜ੍ਹੇ, ਟੀਚਰ ਐ ਲੱਗਦੇ ਹੁੰਦੇ ਸੀ ਜਿਹੜੇ ਜਦੋਂ ਪੜ੍ਹਦੇ ਸੀ, ਮਤਲਬ ਆਪਾਂ ਪਹਿਲੀ ਕਲਾਸ 'ਚ ਗਏ, ਦੂਜੀ 'ਚ ਗਏ, ਤੀਜੀ 'ਚ ਗਏ, ਚੌਥੀ ਪੰਜਵੀਂ 'ਚ ਗਏ, ਪੜ੍ਹਦੇ ਸੀ ਜਦੋਂ। ਹੁਣ ਟੀਚਰ ਐ ਲੱਗਦੇ ਹੁੰਦੇ ਸੀ ਵੀ ਇਹ ਕਿਸੇ ਹੋਰ ਦੇਸ਼ 'ਚੋਂ ਆਏ ਨੇ, ਇਹ ਇਨਸਾਨ ਨਹੀਂ, ਇਹ ਤੇ ਕਮਾਲ ਦੇ ਬੰਦੇ ਨੇ। ਹੁਣ ਟੀਚਰਾਂ ਨੇ ਪੈਂਟ ਸ਼ਰਟ ਪਾਈ ਹੋਣੀ, ਕੋਟ ਪੈਂਟ ਵੀ ਪਾਇਆ ਹੁੰਦਾ ਸੀ, ਟੀਚਰਾਂ ਨੇ ਇਹ ਯੂਨੀਫਾਰਮ ਪਾ ਕੇ ਆਉਣਾ, ਜੁੱਤੀ ਵੀ ਚੰਗੀ ਤਰ੍ਹਾਂ ਲਿਸ਼ਕਦੀ ਪਾ ਕੇ ਆਉਣੀ, ਪਾਲਿਸ਼ ਕਰਕੇ, ਰੋਜ਼ ਪੱਗ ਬੰਨ੍ਹ ਕੇ ਆਉਣੀ। ਜਿਹੜੀਆਂ ਮੈਡਮਾਂ ਨੇ ਪਿੰਡਾਂ 'ਚ ਪੜ੍ਹਾਉਣ ਆਉਣਾ, ਉਹਨਾਂ ਨੇ ਵੀ ਸੂਟ ਪਾ ਕੇ ਪ੍ਰੋਪਰ ਤਿਆਰ ਹੋ ਕੇ ਮੇਕਅਪ ਕਰਕੇ ਆਉਣਾ। ਤੇ ਜਦੋਂ ਆਪਾਂ ਪਿੰਡਾਂ 'ਚ ਵੇਖਦੇ ਸੀ ਆਪਣੇ ਲੋਕਾਂ ਨੂੰ, ਸਿੱਧੇ ਸਾਦੇ ਜੇ ਪਰਨੇ ਬੰਨਣੇ ਡੱਬੀਆਂ ਵਾਲੇ, ਚਾਦਰੇ ਬੰਨੇ ਹੋਣੇ, ਤੇ ਬੀਬੀਆਂ ਸਾਡੀਆਂ ਗੋਹੇ ਦੇ ਵਿੱਚ ਮਿੱਟੀ 'ਚ ਮਿੱਟੀ, ਉਹਨਾਂ ਨੇ ਕਿੱਥੇ ਮੇਕਅਪ ਕਰਨਾ ਹੁੰਦਾ, ਸਾਡੀਆਂ ਮਾਵਾਂ ਨੇ, ਸਾਡੀਆਂ ਦਾਦੀਆਂ ਨੇ।
ਤੇ ਟੀਚਰ ਸਾਨੂੰ ਐਂ ਲੱਗਦੇ ਹੁੰਦੇ ਵੀ ਇਹ ਕਿਸੇ ਹੋਰ ਦੇਸ਼ ਵਿੱਚੋਂ ਆਏ ਨੇ, ਕਿਉਂਕਿ ਆਪਾਂ ਉਦੋਂ ਬੱਚੇ ਸੀ ਤੇ ਉਹ ਵੱਡੇ ਸੀ, ਅਸੀਂ ਨਿੱਕੇ ਨਿੱਕੇ ਸੀ। ਪਰ ਜਦੋਂ ਹੁਣ ਤੁਸੀਂ ਆਪ ਵੱਡੇ ਹੋ ਜਾਂਦੇ ਆ, ਹੁਣ ਤੁਸੀਂ ਅੱਜ ਜਵਾਨ ਐ, ਵੱਡੇ ਹੋ ਗਏ, ਮੈਂ ਅਠੱਤੀ ਸਾਲ ਦਾ ਹੋ ਗਿਆ, ਜੇ ਅੱਜ ਮੈਂ ਆਪਣੇ ਟੀਚਰਾਂ ਨੂੰ ਮਿਲੀਏ, ਤੁਸੀਂ ਵੀ ਮਿਲੋ ਸਾਰੇ, ਫਿਰ ਤੁਹਾਨੂੰ ਇਦਾਂ ਲੱਗਣਾ ਵੀ ਯਾਰ ਨਾਲ ਬਹਿ ਕੇ ਰੋਟੀ ਖਾ ਸਕਦੇ ਆ, ਜਿੱਦਾਂ ਦਾ ਮੈਂ ਆ ਉਦਾਂ ਦਾ ਹੀ ਮੇਰਾ ਮਾਸਟਰ ਹੈ, ਉਦਾਂ ਦੀ ਮੇਰਾ ਟੀਚਰ ਹੈ। ਉਦੋਂ ਅਸੀਂ ਛੋਟੇ ਸੀ, ਬਾਕੀ ਸਾਰੇ ਵੱਡੇ ਵੱਡੇ ਲੱਗਦੇ ਸੀ। ਹੁਣ ਜਦੋਂ ਅਸੀਂ ਵੱਡੇ ਹੋ ਗਏ, ਫਿਰ ਬਾਕੀ ਵੀ ਸਾਨੂੰ ਬਰਾਬਰ ਦੇ ਲੱਗਦੇ ਆ, ਬਰਾਬਰ ਦੇ। ਐਦਾਂ ਨਹੀਂ ਹੁਣ ਲੱਗਦਾ। ਜਦੋਂ ਤੁਹਾਡੀ ਪਰਸਨੈਲਿਟੀ ਡਿਵੈਲਪ ਹੋ ਜਾਂਦੀ ਹੈ ਨਾ, ਫਿਰ ਸਮਝ ਆਉਣ ਲੱਗ ਜਾਂਦੀ ਹੈ ਵੀ ਨਹੀਂ ਭਾਈ, ਸਾਰੇ ਹੀ ਬੰਦੇ ਐ, ਅਸੀਂ ਵੀ ਕਰ ਸਕਦੇ ਆ, ਮੈਂ ਵੀ ਟੀਚਰ ਬਣ ਸਕਦਾ, ਮੈਂ ਵੀ ਪੜ੍ਹਾਈ ਕਰ ਸਕਦਾ, ਮੈਂ ਵੀ ਅੱਗੇ ਜਾ ਸਕਦਾ। ਸਭ ਡਰ ਨੇ ਜਿਹੜੇ ਉਹ ਨਿਕਲ ਜਾਂਦੇ ਨੇ ਅੰਦਰੋਂ। ਤਾਂ ਕਰਕੇ ਲੋੜ ਕਿਸ ਚੀਜ਼ ਦੀ ਹੈ? ਆਪਣੇ ਆਪ ਨੂੰ ਵੱਡਾ ਕਰਨ ਦੀ, ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਦੀ। ਪਰਸਨੈਲਿਟੀ ਡਿਵੈਲਪ ਕਰਨੀ ਹੈ, ਹੰਕਾਰੀ ਨਹੀਂ ਬਣ ਜਾਣਾ, ਐਵੇਂ ਹੀ ਆਪਣੇ ਆਪ ਨੂੰ ਸਮਝੀ ਜਾਣਾ ਮੇਰੇ ਵਰਗਾ ਕਿਹੜਾ ਹੈ, ਮੇਰੇ ਵਰਗਾ ਕੌਣ ਹੈ, ਅਸੀਂ ਤੇ ਬੜੇ ਮਹਾਨ ਆ। ਗੱਲਾਂ ਨਾਲ ਨਹੀਂ, ਗੁਣਾਂ ਨਾਲ ਮਹਾਨ ਹੋਣਾ।
ਜ਼ਕਰੀਆ, ਇਹ ਆਪਾਂ ਇੱਕ ਵੀਡੀਓ ਦੇਖ ਰਹੇ ਸੀ bhai ranjit singh dhadrian wale ਦੀ, ਜੋ ਕਿ ਔਰਤਾਂ ਦੀ ਬਰਾਬਰੀ ਦੀ, ਹਕੂਕ ਦੀ ਗੱਲ ਗੱਲ ਕਰ ਰਹੇ ਸੀ ਕਿ ਵੀ ਹੁਣ ਜਿਹੜਾ ਵਕਤ ਹੈ ਉਹ ਚੇਂਜ ਹੋ ਗਿਆ, ਪਹਿਲੇ ਦੌਰ ਹੋਰ ਸੀ ਕਿ ਔਰਤਾਂ ਨੂੰ ਜਿਹੜਾ
ਔਰਤਾਂ ਦੇ ਹਕੂਕ ਦੀ ਗੱਲ ਕਰ ਰਹੇ ਸੀ। ਯਾਨੀ ਕਿ ਜਦੋਂ ਉਹਨਾਂ ਨੂੰ ਟੋਰਨਾ ਤੇ ਮਾਪਿਆਂ ਨੇ ਕਹਿਣਾ ਕਿ ਹੁਣ ਤੂੰ ਤੇਰਾ ਵਾਸਤੇ ਜੋ ਵੀ ਹੁਕਮ ਤੇਰੇ ਪਤੀ ਦਾ ਹੋਏਗਾ ਉਹਨੂੰ ਉਹ ਹਾਂ
ਜਿਹੜਾ ਹਾਂ, ਉਹ ਪਤੀ ਪਰਮੇਸ਼ਵਰ ਹੈ ਤੇ ਪਤੀ ਹੀ ਸਾਰਾ ਕੁਛ ਹੈ, ਤੇ ਉਹ ਜੋ ਤੈਨੂੰ ਮਾਰੇ ਕੁੱਟੇ ਜੋ ਮਰਜ਼ੀ ਕਰੇ, ਤੇਰੀ ਉੱਥੋਂ ਲਾਸ਼ ਹੀ ਆਉਣੀ ਚਾਹੀਦੀ ਹੈ।
ਹਾਂ
ਲੇਕਿਨ ਹੁਣ ਹਾਲਾਤ ਚੇਂਜ ਹੋ ਗਏ ਨੇ, ਪੂਰੀ ਦੁਨੀਆ 'ਚ ਬੜੀਆਂ ਮੂਵਮੈਂਟਾਂ ਵੀ ਚੱਲ ਪਈਆਂ ਨੇ। ਫਿਰ ਔਰਤ ਹੁਣ ਅਦਾਲਤ 'ਚ ਜਾ ਕੇ ਕੇਸ ਵੀ ਕਰ ਲੈਂਦੀ ਹੈ, ਖੁਲਾ ਵੀ ਲੈ ਲੈਂਦੀ ਹੈ।
ਔਰਤ ਨੂੰ
ਤੇ ਉਹ ਅਸਲ ਗੱਲ ਇਹ ਉਹ ਕਰਨਾ ਚਾਹ ਰਹੇ ਸੀ ਕਿ ਜਿਹੜੀ ਨਾ ਬ੍ਰੇਨ ਡਿਵੈਲਪਮੈਂਟ ਕਰੋ, ਕਿ ਆਪਣੀ ਵੀ ਕਰੋ ਤੇ ਔਰ ਆਪਣੇ ਬੱਚਿਆਂ ਦੀ ਵੀ ਕਰੋ।
ਹਾਂ ਹਾਂ ਜਾਂ ਯਾਰ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪਹਿਲੋਂ ਜਦੋਂ ਸਕੂਲੇ ਬੱਚੇ ਨੂੰ ਭੇਜਣਾ ਨਾ ਮਾਂ ਪਿਓ ਨੇ, ਤੇ ਉਹਨਾਂ ਨੇ ਕਹਿਣਾ ਕਿ ਮਾਸਟਰ ਇਹਦੀ ਇਹਦੀਆਂ ਹੱਡੀਆਂ ਹੀ ਘਰ ਆਣ ਤੇ ਚਮੜੀ ਤੇਰੀ ਹੈ, ਹਾਂ ਖੱਲ ਲਾ ਦਿਓ, ਇੰਝ ਕਰਕੇ ਇਹ ਪੜ੍ਹਨਾ ਚਾਹੀਦਾ।
ਹੂੰ, ਹੂੰ, ਹਾਂ, ਇਹਦੀ ਖੱਲ ਲਾ ਦਿਓ। ਹਾਂ, ਹੂੰ,
ਤੇ ਹੁਣ ਮਾ- ਜਿਵੇਂ ਬੱਚ- ਔਰਤਾਂ ਦਾ ਹਾਲ ਹੈ, ਉਸੇ ਤਰ੍ਹਾਂ ਅਗਰ ਤੁਸੀਂ ਕਿਸੇ ਬੱਚੇ ਨੂੰ ਤੁਸੀਂ ਘੂਰੀ ਵੀ ਵੱਟ ਲਓ ਨਾ, ਤੇ ਉਹ ਨਾਲ ਹੀ ਭਾਈ ਮਾਸਟਰ ਸਿੱਧਾ ਹੋਇਆ ਤੂੰ ਸਾਡੇ ਬੱਚੇ ਨੂੰ ਘੂਰੀਆਂ ਵੱਟਣਾ, ਇਹ ਹਿਸਾਬ ਹੈ।
ਹੂੰ, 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 ਹਾਂ,
ਔਰਤਾਂ ਦਾ ਵੀ ਇਹੋ ਹਿਸਾਬ ਹੈ ਕਿ ਹੁਣ ਲੇਕਿਨ ਇਹ ਹੈ ਡਿਵੈਲਪਮੈਂਟ ਇੱਕ ਹੱਦ ਤੱਕ ਠੀਕ ਹੁੰਦੀ ਹੈ, ਲੇਕਿਨ ਅਗਰ ਡਿਵੈਲਪਮੈਂਟ ਦਾ ਨਜਾਇਜ਼ ਫਾਇਦਾ ਉਠਾ ਲਿਆ ਜਾਵੇ ਨਾ, ਫਿਰ ਮਾਸ਼ਰਤ ਦੇ ਵਿੱਚ ਵਿਗਾੜ ਆਉਂਦਾ।
ਔਰਤਾਂ ਦਾ ਹਿਸਾਬ ਹੈ, ਵਕਤ ਬੜਾ ਬਦਲਿਆ।
ਯਾਨੀ ਕਿ ਜਿਵੇਂ ਔਰਤਾਂ ਨੂੰ ਇਤਨੇ ਜ਼ਿਆਦਾ ਹੀ ਹਕੂਕ ਦੇ ਦਿੱਤੇ ਜਾਣ ਨਾ ਕਿ ਫਿਰ ਔਰਤਾਂ ਕੱਲ੍ਹ ਨੂੰ ਕਹਿਣਗੀਆਂ ਕਿ ਜੀ ਲੈ ਇਹ ਤੇ ਸਾਡੇ ਪੈ
ਹਾਂਜੀ। ਨਹੀਂ, ਉਹ ਹਕੂਕ ਦਾ ਮਤਲਬ ਇਹ ਹੀ ਹੁੰਦਾ ਕਿ ਹੁਣ ਕੁਛ ਧਰਮ ਦੀ ਮਰਿਆਦਾ ਮਾਨ ਹੁੰਦਾ, ਮਜ਼ਹਬ ਦੇ ਲਿਹਾਜ਼ ਨਾਲ ਹੁੰਦੇ ਨੇ ਹਕੂਕ, ਕੁਛ ਹੁੰਦੇ ਨੇ ਉਹਨਾਂ ਦੇ ਮਾਸ਼ਰੇ ਦੇ ਮਾਸ਼ਰਤ ਦੇ ਲਿਹਾਜ਼ ਨਾਲ ਹਕੂਕ।
ਹਾਂ, ਉਹ ਉਹ ਤੇ ਹੈਗੇ ਨੇ। ਹਾਂ
ਜਿਸ ਤਰ੍ਹਾਂ ਹੁਣ ਕਿ ਜਿਸਮਾਨੀ ਤਸ਼ੱਦਦ ਜਿਹੜਾ ਉਹ ਉਹਦਾ ਇਹ ਇਹ ਮਤਲਬ ਕਿ ਨਹੀਂ ਕਰ ਸਕਦੇ ਤੁਸੀਂ ਕਿਸੇ ਤੇ ਵੀ।
ਹਾਂ, ਉਹ ਤੇ ਨਹੀਂ ਹੈ, ਨਹੀਂ ਹੈਗਾ, ਨਹੀਂ ਕਰ ਸਕਦੇ। ਲੇਕਿਨ ਲੇਕਿਨ ਉਹ ਇਤਨਾ ਜ਼ਿਆਦਾ ਵੀ ਹਾਈਪ ਦੇ ਦੇਣਾ ਕਿ ਯਾਨੀ ਕਿ ਫੀਮੇਲ ਇਨ
ਹੂੰ। ਉਹ ਨਹੀਂ, ਜਿਸ ਤਰ੍ਹਾਂ ਇੱਕ ਉਹ ਕਰ ਰਹੇ ਨਾ ਅੱਜ ਕੱਲ੍ਹ ਉਹ ਜਿਹੜੇ ਤਨਜ਼ੀਮਾਂ ਵਾਲੇ।
ਅੰਗਰੇ ਯਾਰ ਤੂੰ ਛੱਡ, ਜਿਵੇਂ ਹੁਣ ਮਗਰਬੀ ਕੌਮਾਂ ਨੇ, ਉਹਨਾਂ ਨੇ ਇਤਨਾ ਜ਼ਿਆਦਾ ਔਰਤ ਨੂੰ ਮਤਲਬ ਕਿ ਉਹਨਾਂ ਦੇ ਹੱਕ ਦੇ ਬਾਰੇ 'ਚ ਉਹਨਾਂ ਨੇ ਕਰਤਾ ਆਗਾਹ ਕਿ ਹੁਣ ਔਰਤ ਬੰਦੇ ਨੂੰ ਕੋਈ ਸਮਝਦੀ ਨਹੀਂ,
ਹੂੰ। ਹੂੰ। ਲੇਕਿਨ ਉਹ ਔਰਤ ਜ਼ਲੀਲ ਵੀ ਤੇ ਹੋ ਰਹੀ ਹੈ ਨਾ।
ਉਹ ਜ਼ਲੀਲ ਹੋ ਰਹੀ ਹੈ।
ਉਹਨੇ ਬੱਚਾ ਵੀ ਚੁੱਕਿਆ ਹੁੰਦਾ, ਉਹ ਕੰਮ ਵੀ ਕਰਦੀ, ਅੱਠ ਅੱਠ ਘੰਟੇ ਡਿਊਟੀ ਕਰਦੀ ਹੈ, ਬਾਰਾਂ ਬਾਰਾਂ ਘੰਟੇ ਡਿਊਟੀ ਕਰਦੀ, ਉਹਨੇ ਆਪਣੇ ਬਿੱਲ ਦੇਣੇ, ਆਪਣਾ ਖਾਣੇ ਦਾ ਉਹਨੂੰ ਟੈਨਸ਼ਨ ਪਈ, ਹਰ ਚੀਜ਼ ਦੀ ਉਹਨੂੰ ਆਪ ਨੂੰ ਟੈਨਸ਼ਨ ਹੈ।
ਹਾਂ, ਚੌਵੀ ਚੌਵੀ ਘੰਟੇ, ਬਾਰਾਂ ਬਾਰਾਂ, ਅਠਾਰਾਂ ਅਠਾਰਾਂ। ਹੂੰ
ਲੇਕਿਨ ਆਪਣੇ ਇੱਧਰ ਏਸ਼ੀਅਨ ਜਿਹੜੇ ਨੇ ਇੱਥੇ ਜਾਂ ਇਹ ਜਿਹੜੇ ਮੁਲਕ ਨੇ ਹੂੰ।
ਯਾਨੀ ਕਿ ਇੱਥੇ ਠੀਕ ਹੈ, ਧਰਮ ਦੇ ਮੁਤਾਬਕ ਚੱਲਦੇ ਨੇ, ਧਰਮ ਦੇ, ਯਾਨੀ ਕਿ ਹੁਣ ਜਿਵੇਂ ਇਸਲਾਮ ਦੇ ਵਿੱਚ
ਲੇਕਿਨ ਇੱਥੇ ਕੁਛ ਤਨਜ਼ੀਮਾਂ ਜਾਂ ਕੁਛ ਲੋਕ ਮਿਲ ਕੇ ਨਾ ਇਹ ਚੀਜ਼ ਨੂੰ ਖਤਮ ਕਰਨਾ ਚਾਹ ਰਹੇ ਨੇ, ਇਹਨਾਂ ਨੂੰ ਵੀ ਉਹਨਾਂ ਤਰ੍ਹਾਂ ਕਰਨਾ ਚਾਹ ਰਹੇ ਨੇ।
ਹੂੰ ਹੁਣ ਤੁਹਾਨੂੰ ਯਾਦ ਹੋਏਗਾ ਕਿ ਪਾਕਿਸਤਾਨ ਦੇ ਵਿੱਚ ਪਿਛਲੇ ਦਿਨਾਂ 'ਚ ਇੱਕ ਮੂਵਮੈਂਟ ਚੱਲੀ ਸੀ, ਮੇਰਾ ਜਿਸਮ ਮੇਰੀ ਮਰਜ਼ੀ, ਉਹ ਜੋ ਕਿ ਹੈ ਇੰਤਹਾਈ ਘਟੀਆ ਕਿ ਮੇਰਾ ਜਿਸਮ ਹੈ, ਔਰਤ ਕਹਿੰਦੀ ਮੇਰਾ ਜਿਸਮ ਹੈ ਤੇ ਮੇਰੀ ਮਰਜ਼ੀ, ਮੈਂ ਜੋ ਕੁਛ ਮਰਜ਼ੀ ਕਰਾਂ।
ਹਾਂ, ਘਟੀਆ। ਹੂੰ। ਹਾਂ, ਤੇ ਉਹ ਤੇ ਫਿਰ ਜਾਨਵਰਾਂ ਵਾਲਾ ਆ ਗਿਆ ਨਾ ਉਹ ਜੰਗਲ ਦਾ ਕਾਨੂੰਨ ਹੈ, ਫਿਰ ਉਹ ਉਹਦਾ ਨੁਕਸਾਨ ਹੀ ਹੋਏਗਾ।
ਹਾਂ, ਉਹ ਤੇ ਉਹ ਤੇ ਜੰਗਲ ਦਾ ਕਾਨੂੰਨ ਹੋ ਗਿਆ ਨਾ। ਹਾਂ, ਇਸ ਵਾਸਤੇ ਠੀਕ ਹੈ ਕਿ ਇੱਕ ਲਿਮਟ ਦੇ ਵਿੱਚ ਰਹਿ ਕੇ ਕਿ ਤੁਸੀਂ ਦੇਖੋ ਕਿ ਔਰਤ ਦੇ ਹਕੂਕ ਕੀ ਨੇ, ਉਹਨੂੰ ਔਰਤ ਨੂੰ ਉਹਦੇ ਹਕੂਕ ਦਿੱਤੇ ਜਾਣ, ਔਰਤ ਦੀ ਇੱਜ਼ਤ ਕੀਤੀ ਜਾਵੇ, ਔਰਤ ਦਾ ਇਹਤਰਾਮ ਕੀਤਾ ਜਾਵੇ, ਕਿਉਂਕਿ ਉਹ ਇੱਕ ਮਾਸ਼ਰੇ ਦਾ ਇੱਕ ਜੁਜ਼ ਹੈ, ਮਾਸ਼ਰੇ ਦਾ ਇੱਕ ਪਾਰਟ ਹੈ, ਉਹਦੇ ਤੋਂ ਬਗੈਰ ਮਾਸ਼ਰਾ ਨਹੀਂ ਚੱਲ ਸਕਦਾ।
ਹੂੰ।
ਲੇਕਿਨ ਅਗਰ ਇਹ ਕੀਤਾ ਜਾਵੇ ਕਿ ਜੀ ਔਰਤ ਕੱਲ੍ਹ ਨੂੰ ਉੱਠ ਕੇ ਕਹੇ ਮੇਰਾ ਜਿਸਮ ਮੇਰੀ ਮਰਜ਼ੀ, ਤਾਂ ਉਹ ਇੰਤਹਾਈ ਘਟੀਆ ਕਦਮ ਹੈ ਅਤੇ ਉਹਦੀ ਵਜ੍ਹਾ ਤੋਂ ਤਾਂ ਮਾਸ਼ਰਾ ਚੱਲ ਹੀ ਨਹੀਂ ਸਕਦਾ।
ਹਾਂ, ਮਾਸ਼ਰਾ ਨਹੀਂ ਚੱਲ ਸਕਦਾ, ਖਾਨਦਾਨੀ ਅਸਲ ਤੇ ਨਿਜ਼ਾਮ
ਉਹਦੇ 'ਚ ਖਾਨ ਹਾਂ, ਅਜ਼ਦਵਾਜੀ ਜ਼ਿੰਦਗੀ ਜਾਂ ਜਿਹਨੂੰ ਕਹਿੰਦੇ ਨੇ ਖਾਨਦਾਨੀ ਨਿਜ਼ਾਮ ਨਹੀਂ ਚੱਲ ਸਕਦਾ।
ਹੂੰ, ਖਾਨਦਾਨੀ ਨਿਜ਼ਾਮ ਉਹ ਉਹ ਬਰਬਾਦ ਹੋ ਜਾਂਦਾ, ਤਬਾਹ ਹੋ ਜਾਂਦਾ। ਮੇਰਾ ਜਿਸਮ ਮੇਰੀ ਮਰਜ਼ੀ, ਖਾਣਾ ਖੁਦ ਗਰਮ ਕਰ ਲਓ ਜਾਂ ਇੰਝ ਦੀਆਂ ਚੀਜ਼ਾਂ।
ਹਾਂ, ਹੁਣ ਫਿਰ ਇਹਨਾਂ ਨੇ dhadrian ਵਾਲੇ ਨੇ ਕਿਹਾ ਕਿ ਜੀ ਉਹ ਸਾਨੂੰ ਦਸਾਂ ਬਾਰਾਂ ਚੌਦਾਂ ਸਾਲਾਂ ਬਾਅਦ ਪਤਾ ਚੱਲਦਾ ਕਿ ਮਾਸਟਰ ਜਿਹੜਾ ਜਾਂ ਟੀਚਰ ਉਹ ਵੀ ਸਾਡੇ ਤਰ੍ਹਾਂ ਦਾ ਬੰਦਾ, ਉਹਦੇ ਨਾਲ ਬਹਿ ਕੇ ਰੋਟੀ ਖਾ ਸਕਦਾ, ਲੇਕਿਨ ਉਹ ਦਸਾਂ ਬਾਰਾਂ ਸਾਲਾਂ ਬਾਅਦ ਹੀ ਪਤਾ ਚੱਲਣਾ ਚਾਹੀਦਾ।
ਹੂੰ। ਹਾਂ। ਹਾਂਜੀ, ਲੇਕਿਨ ਉਹ ਕਹਿ ਰਹੇ ਕਿ ਬ੍ਰੇਨ ਡਿਵੈਲਪਮੈਂਟ ਜ਼ਰੂਰੀ ਹੈ, ਨਾ ਕਿ ਹੰਕਾਰ।
ਜਾਂ ਜਾਂ ਹਾਂ ਹਾਂ ਬਰੇ ਅਗਰ ਅਗਰ ਹੁਣ ਬੱਚੇ ਨੂੰ ਜਾਂ ਔਰਤ ਨੂੰ ਪਹਿਲੇ ਦਿਨ ਤੋਂ ਹੀ ਇਹ ਪਤਾ ਚੱਲ ਜਾਵੇ ਕਿ ਜੀ ਆਹ ਮੇਰਾ ਪਤੀ ਹੈ ਅਤੇ ਮੈਂ ਇਹਦੇ ਨਾਲ ਇੰਝ ਹੈ ਅਤੇ ਮੈਂ ਉਂਝ ਹਾਂ ਅਤੇ ਜੇ, ਤੇ ਫਿਰ ਫਿਰ ਉਹਦਾ ਨਾ ਡਰ ਰਹੇਗਾ, ਨਾ ਉਹ ਮਾਸ਼ਰਾ ਚੱਲੇਗਾ, ਨਾ ਉਹ ਖਾਨਦਾਨ ਚੱਲੇਗਾ, ਨਾ ਉਹ ਘਰ ਚੱਲੇਗਾ। ਇੱਕ ਟਾਈਮ ਹੁੰਦਾ ਕਿ ਜਦੋਂ ਉਹਨੂੰ ਪਤਾ ਚੱਲੇ ਕਿ ਯਾਰ ਜਦੋਂ ਬਾਲ ਬੱਚਾ।
ਉਹਨਾਂ ਨੇ ਇਹ ਗੱਲ ਬੜੀ ਕੰਸਟਰਕਟਿਵ ਕੀਤੀ ਕਿ ਜਿਹੜਾ ਨਾ ਬ੍ਰੇਨ ਡਿਵੈਲਪਮੈਂਟ ਹੋਣੀ ਚਾਹੀਦੀ, ਹੰਕਾਰ ਨਹੀਂ ਆਉਣਾ ਚਾਹੀਦਾ। ਹੰਕਾਰ ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਸਾਰਾ ਕੁਝ ਮੈਂ ਹੀ ਹਾਂ, ਇਹ ਨਹੀਂ ਆਉਣਾ ਚਾਹੀਦਾ, ਬ੍ਰੇਨ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਅਵੇਅਰਨੈਸ ਹੋਣੀ ਚਾਹੀਦੀ ਅਤੇ ਮਿਲ ਕੇ ਚੱਲਣ ਦੀ ਜਾਂ ਕਿਧਰੇ ਬਰਦਾਸ਼ਤ ਹਰ ਚੀਜ਼ ਹੋਣੀ ਚਾਹੀਦੀ ਹੈ।
ਜੀ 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 ਹਾਂ ਹਾਂ ਸਹੀ ਹੈ, ਇਹ ਅਵੇਅਰਨੈਸ ਹੋਣੀ ਚਾਹੀਦੀ। ਹਾਂ
ਇਹ ਨਹੀਂ ਕਿ।
ਹਾਂ ਦੋਸਤੋ, ਕੈਸੀ ਲੱਗੀ ਤੁਹਾਨੂੰ ਇਹ ਵੀਡੀਓ? ਉਮੀਦ ਹੈ ਕਿ ਵੀਡੀਓ ਪਸੰਦ ਆਈ ਹੋਏਗੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੀ, ਦੁਆਵਾਂ ਯਾਦ ਰੱਖਿਆ ਜੀ, ਬਹੁਤ ਸਾਰਾ ਪਿਆਰ, ਅੱਲਾਹ ਨਿਗਹਿਬਾਨ।